ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ 13.3 ਦਾ ਮੱਧਿਕਾ ਦਾ ਸਵਾਲ ਕਰਵਾ ਰਹੀ ਹਾਂ। ਪਹਿਲਾਂ ਇਹ ਆਪਣਾ ਫੋਰਥ ਸਵਾਲ ਆ। ਇਹਦੇ ਵਿੱਚ ਵਰਗ ਅੰਤਰਾਲ ਸੇਮ ਨਹੀਂ ਦਿੱਤੇ ਹੋਏ, ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ? ਇਹਨਾਂ ਦੇ ਵਰਗ ਅੰਤਰਾਲ ਸੇਮ ਕਰਨੇ ਆ। 118 ਤੋਂ 126 ਤੇ ਖਤਮ ਹੋ ਕੇ ਫਿਰ ਅਗਲਾ ਅੰਤਰਾਲ ਆ ਜਿਹੜਾ ਉਹ 127 ਤੋਂ 135 ਤੱਕ ਆ। ਇਹਨਾਂ ਨੂੰ ਸੇਮ ਕਰਨ ਲਈ ਆਪਾਂ ਕੀ ਕਰਦੇ ਆ? ਜਿਹੜਾ ਆਪਣਾ ਹਾਇਰ ਵੈਲਿਊ ਦਿੱਤੀ ਵੀ ਆ, ਇਹਨਾਂ 'ਚ ਆਪਾਂ 0.5 ਕੀ ਕਰ ਦੇਣਾ? ਜਮ੍ਹਾਂ ਕਰ ਦੇਣਾ, ਜੋੜ ਦੇਣਾ। ਤੇ ਇਹਨਾਂ 'ਚ ਕੀ ਕਰਨਾ ਆ? 0.5, 0.5 ਆਪਾਂ ਕੀ ਆ, ਘਟਾ ਦੇਣਾ ਆ। 118 ਦੇ ਵਿੱਚ ਜਦੋਂ ਆਪਾਂ 0.5 ਘਟਾਵਾਂਗੇ ਤਾਂ ਆ ਜਾਊਗਾ 117.5। ਉਸੇ ਤਰ੍ਹਾਂ 126 ਦੇ ਵਿੱਚ 0.5 ਜੋੜਾਂਗੇ ਤਾਂ ਆ ਜਾਊਗਾ 126.5। 127 'ਚ ਆਪਾਂ ਘਟਾਵਾਂਗੇ ਤਾਂ ਬਣ ਜਾਊਗਾ 126.5। ਆ ਦੋਨੋਂ ਸੇਮ ਆ ਗਏ। ਇਸੇ ਤਰ੍ਹਾਂ ਆਪਾਂ ਸਾਰਾ ਕੰਪਲੀਟ ਕਰ ਲਾਂਗੇ। ਇਹ ਬਣ ਜਾਊਗਾ 135.5, ਇਹ ਵੀ 135.5, ਇਹ 144.5, ਇਹ ਵੀ 144.5, ਇਸ ਤੋਂ ਅੱਗੇ 153.5, ਇਹ ਵੀ 153.5, ਇਹ 162.5, ਇਹ ਵੀ 162.5। ਇਹ ਦੋਨੋਂ ਆਪਣੇ ਕੀ ਆ, ਸਾਰੇ ਸੇਮ ਬਣਨਗੇ। ਇਹ ਆਪਣੇ ਕੋਲ 171.5, ਇਹ ਵੀ 171.5 ਤੇ ਇਹ ਬਣ ਜੂਗਾ 180.5। ਹੁਣ ਆਪਣੀ F ਹੈਗੀ ਆ ਸੇਮ 3, 5, 9, 12, 5, 4, 2। ਫਿਰ ਆਪਣੇ ਕੋਲੇ ਇਹਨੂੰ ਪੰਜਾਬੀ 'ਚ ਬੋਲਦੇ ਆ ਬਾਰੰਬਾਰਤਾ, ਫ੍ਰੀਕਵੈਂਸੀ। ਹੁਣ ਆਪਾਂ ਕੀ ਫਾਈਂਡ ਕਰਨਾ ਆ? ਸੰਚਵੀਂ ਬਾਰੰਬਾਰਤਾ, ਜਿਹਨੂੰ ਆਪਾਂ ਬੋਲਦੇ ਆ CF। CF ਕਿਵੇਂ ਫਾਈਂਡ ਕਰੀਦੀ ਆ? ਪਹਿਲਾ ਨੰਬਰ ਉਵੇਂ ਲਿਖ ਲਈਦਾ, ਅਗਲੇ ਕੀ ਆ ਵਿੱਚ ਵਿੱਚ ਜੋੜੀ ਜਾਣੇ ਆ। 3 ਦੇ ਵਿੱਚ 5 ਜੋੜੇ 8, 8 ਦੇ ਵਿੱਚ 9 ਜੋੜੇ 17, 17 ਦੇ ਵਿੱਚ 12 ਜੋੜੇ 29, 29 ਦੇ ਵਿੱਚ 5 ਜੋੜੇ 34, 34 ਦੇ ਵਿੱਚ 4 ਜੋੜੇ 38, 38 ਦੇ ਵਿੱਚ 2 ਜੋੜੇ 40। ਇਹਦਾ ਟੋਟਲ ਸੀ 40। ਆਹ ਵਾਲਾ ਟੋਟਲ ਤੇ ਆਪਣੀ ਇਹ ਲਾਸਟ ਟਰਮ CF ਦੀ ਸੇਮ ਆਊਗੀ। N ਨੂੰ ਕੀ ਲੈ ਲੈਣਾ? 40। ਮੱਧਿਕਾ ਪਤਾ ਕਰਨ ਦਾ ਫਾਰਮੂਲਾ ਕੀ ਹੁੰਦਾ ਆ? L ਜਮਾ n ਬਟਾ 2 ਘਟਾਓ CF ਬਟਾ F ਗੁਣਾ H। ਤਾਂ n ਬਟਾ 2 ਆਪਣਾ ਕਿੰਨਾ ਆ ਗਿਆ? 40 ਬਟਾ 2 20। ਹੁਣ ਆਪਾਂ ਕੀ ਕਰਨਾ ਆ? ਆਪਾਂ ਇੱਕ ਕਲਾਸ ਸਿਲੈਕਟ ਕਰਨੀ ਆ, ਜਿਹੜੀ ਆਪਣੀ CF value ਆ ਉਹ ਇਸ 20 ਤੋਂ ਕੀ ਹੋਣੀ ਚਾਹੀਦੀ ਆ? ਵੱਡੀ। 3 ਤਾਂ ਛੋਟਾ, 8 ਵੀ ਛੋਟਾ, 17 ਵੀ ਛੋਟਾ। It means ਆਪਾਂ ਕਿਹੜੀ ਸਿਲੈਕਟ ਕਰਾਂਗੇ? 29 ਵਾਲੀ ਕਲਾਸ ਆਪਾਂ ਸਿਲੈਕਟ ਕਰ ਲਈ। ਇਹਦੇ ਕੋਰਸਪੋਂਡਿੰਗ F ਦੀ ਵੈਲਿਊ ਆ ਗਈ ਆਪਣੀ 12 ਤੇ ਜਿਹੜਾ ਆਪਣਾ ਵਰਗ ਅੰਤਰਾਲ ਦਿੱਤਾ, L ਆਪਣੀ ਹੁੰਦੀ ਆ ਲੋਅਰ ਵੈਲਿਊ। ਲੋਅਰ ਵੈਲਿਊ ਕਿੰਨੀ ਆ? 144.5। ਤਾਂ ਆਪਣੀ L ਆ ਗਈ 144.5, F ਆਪਣੀ ਆ ਗਈ 12। CF ਕਿਹੜੀ ਲੈਣੀ ਆ? CF ਜਿਹੜਾ ਆਪਾਂ ਅੰਤਰਾਲ ਸਿਲੈਕਟ ਕੀਤਾ ਆ, ਇਸ ਤੋਂ ਉੱਪਰ ਵਾਲੀ ਵੈਲਿਊ ਲੈਣੀ ਆ 17।
N ਬਟਾ 2 ਸੀ ਆਪਣਾ 20। ਹੁਣ ਆਪਣਾ ਆ ਗਿਆ H। H ਆਪਣਾ ਹੁੰਦਾ ਇਹਨਾਂ ਦੋਨਾਂ ਦਾ ਅੰਤਰ, ਯਾਨੀ ਕਿ 153.5 ਚੋਂ ਆਪਾਂ 144.5 ਘਟਾ ਲੈਣੇ ਆ। 5 ਚੋਂ 5 ਗਈ 0, 13 ਵਿੱਚੋਂ 4 ਗਏ 9, 4 ਵਿੱਚੋਂ 4 ਗਏ 0। ਇਹਦਾ ਮਤਲਬ ਕਿੰਨਾ ਆ ਗਿਆ ਆਪਣਾ? H ਆਪਣੀ ਆ ਗਈ 9। ਹੁਣ ਆਪਾਂ ਫਾਰਮੂਲੇ ਦੇ ਵਿੱਚ ਆਪਣੇ ਸਾਰੇ ਮੁੱਲ ਭਰ ਲੈਣੇ ਆ। L ਦੀ ਜਗ੍ਹਾ ਆਪਾਂ ਭਰ ਲੈਣਾ 144.5, N ਬਟਾ 2 ਦੀ ਜਗ੍ਹਾ ਆਪਾਂ ਭਰ ਲੈਣਾ 20 ਤੇ CF ਵਾਲੀ ਵੈਲਿਊ ਯਾਦ ਰੱਖਣੀ ਆ, 29 ਤੋਂ ਉੱਪਰ ਵਾਲੀ ਆਪਾਂ ਸਿਲੈਕਟ ਕੀਤੀ ਆ 17, F ਆਪਣੇ ਕੋਲ ਹੈਗਾ 12 ਤੇ H ਆਪਣੇ ਕੋਲ ਹੈਗਾ 9। ਤਾਂ ਪਹਿਲਾਂ ਜਿਹੜਾ 144.5 ਆ, ਇਹਨੂੰ ਇਦਾਂ ਹੀ ਲਿਖ ਲੈਣਾ। ਪਹਿਲਾਂ ਆਪਾਂ ਬਰੈਕਟ ਸੋਲਵ ਕਰਨੀ ਆ, 20 ਵਿੱਚੋਂ 17 ਘਟਾਓ ਕਰ ਲੈਣੇ ਆ, ਆ ਜਾਊਗਾ 3 ਬਟਾ 12 ਉਵੇਂ ਹੀ ਗੁਣਾ 9। ਜੇ ਤਾਂ ਕਟਿੰਗ ਕਰਨੀ ਆ, ਕਟਿੰਗ ਕਰ ਲਓ, ਨਹੀਂ 9 ਨੂੰ 3 ਨਾਲ ਗੁਣਾ ਕਰਕੇ ਆ ਜਾਊਗਾ 27, 27 ਨੂੰ 12 ਨਾਲ ਕੀ ਕਰ ਲੈਣਾ? ਭਾਗ। ਨਹੀਂ ਤਾਂ 3 ਤੇ 12 ਦੀ ਕਟਿੰਗ ਕਰ ਦਿਓ, 3 ਦੇ ਪਹਾੜੇ ਤੇ 4 ਤੀਏ 12। ਇਹਦਾ ਮਤਲਬ ਹੁਣ ਆਪਣੇ ਕੋਲ ਕੀ ਆ ਗਿਆ? 144.5 ਜਮਾ 9 ਨੂੰ 1 ਨਾਲ ਗੁਣਾ ਕੀਤਾ, ਆ ਗਿਆ 9, 9 ਬਟਾ 4। 9 ਨੂੰ 4 ਨਾਲ ਕੀ ਕਰ ਦੇਣਾ? ਭਾਗ। 4 ਦੂਣੀ 8, 1, ਫਿਰ ਪੁਆਇੰਟ ਲਗਾ ਕੇ ਆਪਾਂ ਕੀ ਲਗਾ ਲਾਂਗੇ? 0। ਤਾਂ ਇੱਥੇ ਵੀ ਪੁਆਇੰਟ, 4 ਦੂਣੀ 8, 4 5 20। ਇਹ ਆ ਗਿਆ 2.25। ਤਾਂ 144.5 ਜਮਾ 2.25, ਇਹਨੂੰ ਜੋੜ ਲੈਣਾ। ਦਸ਼ਮਲਵ ਪੁਆਇੰਟਸ ਦੇ ਥੱਲੇ ਕੀ ਆਊਗਾ? ਪੁਆਇੰਟ। ਤੇ ਇਹਨਾਂ ਨੂੰ ਇਦਾਂ ਆਪਾਂ ਜੋੜ ਲੈਣਾ। 5, 5 ਤੇ 2 7, 4 ਤੇ 2 6, 146.75। ਇਹਦਾ ਮਤਲਬ ਆਪਣਾ ਜਿਹੜਾ ਮੱਧਿਕਾ ਦੀ ਵੈਲਿਊ ਆਈ ਆ, ਉਹ ਆਪਣੀ ਵੈਲਿਊ ਕਿੰਨੀ ਆਈ ਹੈ? 146.5। ਧਿਆਨ ਰੱਖਿਓ, ਜਿਹੜਾ ਆਪਣਾ ਆਨਸਰ ਆ ਉਹ 144.5 ਤੇ 153.5 ਦੇ ਵਿੱਚ ਆਊਗਾ, 146.75। Thank you.